ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੁਝ ਅਜਿਹੀਆਂ ਗੱਲਾਂ ਜਿਨ੍ਹਾਂ ਨੂੰ ਅਗਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਂਦੇ ਹੋ ਤਾਂ ਸਾਡੀ ਸਮਾਜ ਦੇ ਵਿੱਚ ਤਾਂ ਇੱਜ਼ਤ ਵੱਧਦੀ ਹੀ ਵੱਧਦੀ ਹੈ। ਸਿਰਫ ਸਮਾਜ ਵਿੱਚ ਨਹੀਂ, ਬਲਕਿ ਸਾਡੀ ਖੁਦ ਦੀਆਂ ਨਜ਼ਰਾਂ ਦੇ ਵਿੱਚ ਵੀ ਸਾਡੀ ਸੈਲਫ ਰਿਸਪੈਕਟ ਵੱਧਦੀ ਹੈ। ਸੋ ਵੀਡੀਓ ਨੂੰ ਹੁਣ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਦੇ ਵਿੱਚ ਅੰਤ ਤੱਕ ਧਿਆਨ ਨਾਲ ਬਣੇ ਰਹੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਜੀ। ਹੁਣ ਆਪਾਂ ਗੱਲ ਕਰਦੇ ਹਾਂ, ਸਭ ਤੋਂ ਪਹਿਲੀ ਗੱਲ ਆਪਾਂ ਉਹ ਕਰਦੇ ਹਾਂ ਜਿਨ੍ਹਾਂ ਗੱਲਾਂ ਬਾਰੇ ਆਪਾਂ ਨੂੰ ਧਿਆਨ ਹੋਣਾ ਚਾਹੀਦਾ ਹੈ, ਜਿਹੜੀ ਗੱਲ ਵੱਧ ਤੋਂ ਵੱਧ ਧਿਆਨ ਰੱਖਣ ਵਾਲੀ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਆਪਣੀ ਖੁਦ ਦੀ ਸੈਲਫ ਰਿਸਪੈਕਟ ਰੱਖਣਾ ਬਹੁਤ ਜ਼ਰੂਰੀ ਹੈ। ਜੋ ਆਪਣਾ ਖੁਦ ਦੀ ਇੱਜ਼ਤ ਨਹੀਂ ਕਰਦਾ, ਉਹਦੀ ਸਮਾਜ ਵੀ ਇੱਜ਼ਤ ਨਹੀਂ ਕਰਦਾ। ਇਸ ਕਰਕੇ ਪਹਿਲਾਂ ਆਪਾਂ ਆਪਣੀ ਸੈਲਫ ਰਿਸਪੈਕਟ ਦੀ ਗੱਲ ਕਰਾਂਗੇ। ਅੱਜ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ ਖੁਦ ਦੀ ਰਿਸਪੈਕਟ ਕਰਨਾ, ਖੁਦ ਦਾ ਧਿਆਨ ਰੱਖਣਾ। ਜੇ ਤੁਸੀਂ ਟੈਨਸ਼ਨ ਫਰੀ ਲਾਈਫ ਜਿਉਣਾ ਚਾਹੁੰਦੇ ਹੋ, ਹਮੇਸ਼ਾ ਲਾਈਫ ਦੇ ਵਿੱਚ ਖੁਸ਼ ਰਹਿਣਾ ਚਾਹੁੰਦੇ ਹੋ, ਤਾਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲੀ ਗੱਲ ਜੀ, ਚਾਹੇ ਤਾਂ ਕੱਪੜਾ ਤੁਸੀਂ ਮਹਿੰਗਾ ਪਾਓ, ਚਾਹੇ ਪਾਓ ਸਸਤਾ, ਪਰ ਹਮੇਸ਼ਾ ਸਾਫ਼ ਸੁਥਰਾ ਪਾਓ। ਆਪਣੇ ਆਪ ਨੂੰ ਸਾਫ਼ ਸੁਥਰਾ ਰੱਖੋ, ਕਿਉਂਕਿ ਜਦੋਂ ਆਪਾਂ ਸਾਫ਼ ਸੁਥਰੇ ਹੁੰਦੇ ਹੋ ਤਾਂ ਆਪਣੇ ਅੰਦਰ ਇੱਕ ਅਲੱਗ ਜਿਹਾ ਹੀ ਕੌਨਫੀਡੈਂਸ ਆਉਂਦਾ ਹੈ, ਇੱਕ ਅਲੱਗ ਹੀ ਆਪਣੇ ਵਿੱਚ ਨੂਰ ਹੁੰਦਾ ਹੈ, ਜੋ ਸਾਹਮਣੇ ਵਾਲੇ 'ਤੇ ਉਸ ਚੀਜ਼ ਦਾ ਬੜਾ ਹੀ ਪ੍ਰਭਾਵ ਪਾਉਂਦਾ ਹੈ। ਹੁਣ ਕਈ ਵਾਰ ਆਪਾਂ ਆਪਣੇ ਆਸ-ਪਾਸ ਵੀ ਅਜਿਹੇ ਲੋਕ ਦੇਖਦੇ ਹਾਂ ਜਿਹੜੇ ਹਮੇਸ਼ਾ ਗੰਦੇ ਰਹਿੰਦੇ ਨੇ, ਸਾਫ਼ ਸੁਥਰੇ ਨਹੀਂ ਰਹਿੰਦੇ, ਕਿਉਂਕਿ ਕਈ ਲੋਕ ਅਜਿਹੇ ਨੇ ਜੋ ਮਿਹਨਤੀ ਬਹੁਤ ਨੇ, ਕੰਮ ਬਹੁਤ ਜ਼ਿਆਦਾ ਕਰਦੇ ਨੇ, ਕੰਮ ਦੇ ਚੱਕਰ ਦੇ ਵਿੱਚ ਉਹ ਆਪਣੀ ਸਾਂਭ ਸੰਭਾਲ ਭੁੱਲ ਜਾਂਦੇ ਨੇ, ਕਿਉਂਕਿ ਕੰਮ ਦੇ ਨਾਲ ਇੰਨਾ ਉਹਨਾਂ ਦਾ ਧਿਆਨ ਹੁੰਦਾ ਹੈ। ਜਿਹੜਾ ਸਾਹਮਣੇ ਇਨਸਾਨ ਉਸਨੂੰ ਦੇਖਦਾ ਹੁੰਦਾ, ਉਹ ਉਸ ਇਨਸਾਨ ਨੂੰ ਕੁਝ ਸਮਝਦਾ ਨਹੀਂ। ਉਹ ਆਪਣੇ ਮਨ ਦੇ ਵਿੱਚ ਸੋਚਦਾ ਹੈ, ਜਿਸ ਇਨਸਾਨ ਨੂੰ ਨਹਾਉਣ ਧੋਣ ਦਾ ਜਿਹੜਾ ਇਨਸਾਨ ਇਕੱਲਾ ਕੰਮਕਾਰ ਵਿੱਚ ਹੀ ਲੱਗਿਆ ਰਹਿੰਦਾ ਹੈ, ਆਪਾਂ ਨੂੰ ਵੀ, ਆਪਣੇ ਆਪ ਨੂੰ ਵੀ ਗੰਦਾ ਰੱਖਦਾ, ਆਪਣੇ ਸਰੀਰ ਨੂੰ ਵੀ ਗੰਦਾ ਰੱਖਦਾ ਹੈ, ਕਿਉਂਕਿ ਇਹ ਚੀਜ਼ ਬੜੀ ਹੀ ਧਿਆਨ ਰੱਖਣ ਵਾਲੀ ਹੈ, ਕਿਉਂਕਿ ਆਪਾਂ ਅਜਿਹੇ ਗੱਲਾਂ ਸੁਣਦੇ ਹੀ ਰਹਿੰਦੇ ਹਾਂ ਆਲੇ ਦੁਆਲੇ 'ਤੇ।
ਮੂੰਹ 'ਤੇ ਬੇਸ਼ੱਕ ਕੋਈ ਨਾ ਕਵੇ ਅਤੇ ਪਾਸੇ ਹੋ ਕੇ ਅਗਲਾ ਕਹਿ ਦਿੰਦਾ, ਇਹਨੂੰ ਤਾਂ ਨਹਾਉਣ ਧੋਣ ਦਾ ਹੀ ਨਹੀਂ ਪਤਾ, ਇਹ ਤਾਂ ਹਮੇਸ਼ਾ ਇਸੇ ਤਰ੍ਹਾਂ ਮੁਸਕਿਆ ਹੀ ਰਹਿੰਦਾ ਹੈ। ਇਹ ਬਹੁਤ ਹੀ ਧਿਆਨ ਰੱਖਣ ਵਾਲੀਆਂ ਗੱਲਾਂ ਨੇ। ਜੇਕਰ ਆਪਾਂ ਮਿਹਨਤ ਕਰਦੇ ਹਾਂ ਤਾਂ ਸਾਫ਼ ਸੁਥਰਾ ਰਹਿਣਾ ਵੀ ਓਨਾ ਹੀ ਜ਼ਰੂਰੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਪੁਆਇੰਟ ਬਾਰੇ, ਮਤਲਬ ਆਪਣੇ ਆਪ ਉੱਤੇ ਕੋਂਫੀਡੈਂਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਨੂੰ ਆਪਣੇ ਆਤਮ ਵਿਸ਼ਵਾਸ ਵਿੱਚ ਹੋਣਾ ਬਹੁਤ ਜ਼ਰੂਰੀ ਹੈ। ਆਪਾਂ ਦੇਖਦੇ ਹੀ ਹਾਂ, ਜਦੋਂ ਵੀ ਕੋਈ ਆਪਣਾ ਕੋਈ ਪੇਪਰ ਕਲੀਅਰ ਕਰਨਾ ਹੋਵੇ ਜਾਂ ਕਿਤੇ ਇੰਟਰਵਿਊ ਦੇਣਾ ਹੋਵੇ, ਤਾਂ ਸਭ ਤੋਂ ਪਹਿਲਾਂ ਉਸਦਾ ਕੋਂਫੀਡੈਂਸ ਲੈਵਲ ਨੋਟਿਸ ਕਰਦੇ ਨੇ ਵੀ ਇਹਦੇ ਵਿੱਚ ਆਪਣੇ ਆਪ 'ਤੇ ਕੋਂਫੀਡੈਂਸ ਕਿੰਨਾ ਕੁ ਹੈ, ਕਿੰਨਾ ਕੁ ਹਿੰਮਤ ਵਾਲਾ ਹੈ, ਕਿੰਨਾ ਕੁ ਇਹ ਕਿਸੇ ਚੀਜ਼ ਦਾ ਸਾਹਮਣਾ ਕਰ ਸਕਦਾ ਹੈ। ਜਿਹੜੇ ਬੱਚਿਆਂ ਨੇ ਆਈਲੈਟਸ ਦੇ ਪੇਪਰ ਕਲੀਅਰ ਕੀਤੇ ਨੇ, ਉਹਨਾਂ ਵਿੱਚ ਵੀ ਇਹੀ ਨੋਟ ਕੀਤਾ ਜਾਂਦਾ ਹੈ ਕਿ ਇਹਨੂੰ ਆਪਣੇ ਆਪ 'ਤੇ ਕੋਂਫੀਡੈਂਸ ਕਿੰਨਾ ਕੁ ਹੈ। ਜੇਕਰ ਆਪਣਾ ਕੋਂਫੀਡੈਂਸ ਲੋ ਹੋ ਜਾਵੇ, ਫਿਰ ਭਲਾਂ ਦੀ ਆਪਾਂ ਕਿੰਨੀ ਮਰਜ਼ੀ ਤਿਆਰੀ ਕਰਕੇ ਜਾਈਏ, ਆਪਣਾ ਪੂਰਾ ਫੋਕਸ ਉਸ ਚੀਜ਼ 'ਤੇ ਨਹੀਂ ਪੈਂਦਾ, ਆਪਣੇ ਮਾਰਕਸ ਘੱਟ ਹੀ ਜਾਂਦੇ ਨੇ। ਇਸ ਕਰਕੇ ਆਪਣੇ ਕੋਂਫੀਡੈਂਸ ਲੈਵਲ ਨੂੰ ਕਦੇ ਡਾਊਨ ਨਹੀਂ ਹੋਣਾ ਚਾਹੀਦਾ। ਆਪਣੇ ਆਪ 'ਤੇ ਪੂਰਾ ਭਰੋਸਾ ਹੋਣਾ ਚਾਹੀਦਾ ਹੈ ਵੀ ਮੈਂ ਇਹ ਕਰ ਲਵਾਂਗਾ, ਮੈਂ ਇਹ ਕਰਕੇ ਹੀ ਛੱਡਣਾ ਹੈ, ਮੈਂ ਆਤਮ ਨਿਰਭਰ ਹਾਂ। ਇਸ ਕਰਕੇ ਕੋਂਫੀਡੈਂਸ ਵੀ ਇਹਦੇ ਨਾਲ ਜੋੜਿਆ ਜਾਂਦਾ ਹੈ। ਸਾਫ਼ ਸੁਥਰਾ, ਜਦੋਂ ਇਨਸਾਨ ਸਾਫ਼ ਸੁਥਰਾ ਹੁੰਦਾ ਹੈ, ਜੇਕਰ ਉਸਦੇ ਕੋਲ ਕੋਈ ਆ ਜਾਵੇ, ਆਪਾਂ ਕਈ ਵਾਰਾਂ ਨੋਟ ਕਰਦੇ ਹਾਂ, ਆਪਾਂ ਕਿਸੇ ਕੰਮਕਾਰ ਵਿੱਚ ਹੋਈਏ, ਆਪਣੇ ਹੱਥ ਪੈਰ ਗੰਦੇ ਹੋਣ ਤਾਂ ਆਪਾਂ ਸਾਹਮਣੇ ਵਾਲੇ ਤੋਂ ਆਪਣਾ ਹੱਥ ਪੈਰ ਆਪਾਂ ਲੁਕਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਦਾ ਨਜ਼ਰ ਕਿਤੇ ਇਸ ਮੇਰੇ ਹੱਥਾਂ ਪੈਰਾਂ 'ਤੇ ਨਾ ਪੈ ਜਾਵੇ, ਮੇਰੇ ਹੱਥ ਪੈਰ ਜਿਹੜੇ ਗੰਦੇ ਆ, ਇਹ ਦੇਖ ਕੇ ਪਤਾ ਨਹੀਂ ਕੀ ਸੋਚੂਗਾ। ਉੱਥੇ ਫਿਰ ਆਪਣਾ ਕੋਂਫੀਡੈਂਸ ਜਿਹੜਾ ਲੋ ਹੋ ਜਾਂਦਾ ਹੈ ਅਤੇ ਫਿਰ ਆਪਣਾ ਆਈ ਕੰਟੈਕਟ ਉਹਦੇ ਨਾਲ ਨਹੀਂ ਰਹਿੰਦਾ। ਜਦੋਂ ਆਪਣਾ ਆਈ ਕੰਟੈਕਟ ਕਿਸੇ ਨਾਲ ਨਹੀਂ ਰਹਿੰਦਾ ਤਾਂ ਫਿਰ ਉੱਥੇ ਆਪਾਂ ਲੋ ਹੋ ਜਾਂਦੇ ਹਾਂ। ਫਿਰ ਅਗਲੇ ਵਾਲੇ ਦਾ ਕੋਂਫੀਡੈਂਸ ਹੁੰਦਾ ਜਿਹੜਾ, ਉਹ ਹਾਈ ਹੋ ਜਾਂਦਾ ਹੈ, ਅਪ ਹੋ ਜਾਂਦਾ ਹੈ। ਇਸ ਕਰਕੇ ਆਪਣੇ ਆਪ ਨੂੰ ਕਦੇ ਵੀ ਕਿਸੇ ਦੇ ਸਾਹਮਣੇ ਲੋ ਫੀਲ ਨਹੀਂ ਕਰਨਾ ਚਾਹੀਦਾ, ਹਮੇਸ਼ਾ ਕੋਂਫੀਡੈਂਸ ਦੇ ਵਿੱਚ ਰਹਿਣਾ ਚਾਹੀਦਾ ਹੈ। ਤੀਸਰੀ ਗੱਲ, ਤੀਸਰਾ ਪੁਆਇੰਟ, ਉਸ ਜਗ੍ਹਾ 'ਤੇ ਕਦੇ ਨਾ ਜਾਓ ਜਿਸ ਜਗ੍ਹਾ 'ਤੇ ਤੁਹਾਡੀ ਕਦਰ ਨਹੀਂ, ਜਿੱਥੇ ਤੁਹਾਡੀ ਇੱਕ ਵਾਰੀ ਸੈਲਫ ਰਿਸਪੈਕਟ ਦਾ ਧਿਆਨ ਨਹੀਂ ਰੱਖਿਆ ਗਿਆ, ਤੁਹਾਡਾ ਚਾਰ ਬੰਦਿਆਂ ਦੇ ਵਿੱਚ ਮਜ਼ਾਕ ਉਡਾਇਆ ਗਿਆ ਹੈ, ਜਾਂ ਤੁਹਾਨੂੰ ਕੋਈ ਅਜਿਹੀ ਜਿਹੀ ਗੱਲ ਤੁਹਾਡੇ ਤੱਕ ਉਸ ਬੰਦੇ ਨੇ ਕਹਿ ਦਿੱਤੀ, ਜਿਹੜੇ ਆਲੇ ਦੁਆਲੇ ਬੈਠੇ ਨੇ ਚਾਰ ਲੋਕ, ਉਹਨਾਂ ਨੂੰ ਪਤਾ ਹੈ ਕਿ ਇਹ ਜਿਹੜੀ ਗੱਲ ਹੈ ਇਸ 'ਤੇ ਲਾ ਕੇ ਕੀਤੀ ਜਾ ਰਹੀ ਹੈ।
ਜੇਕਰ ਤੁਸੀਂ ਫਿਰ ਉਸ ਤੋਂ ਦੁਬਾਰੇ ਉਸੇ ਥਾਂ 'ਤੇ ਫਿਰ ਬਹਿੰਦੇ ਹੋ, ਤਾਂ ਫਿਰ ਉੱਥੋਂ ਦੇ ਜਿਹੜੇ ਆਲੇ ਦੁਆਲੇ ਦੇ ਲੋਕ ਹੁੰਦੇ ਨੇ, ਇਹ ਸੋਚਦੇ ਨੇ ਆਪਣੇ ਮਨ ਵਿੱਚ ਵੀ ਇਸ ਦੇ ਅੰਦਰ ਤਾਂ ਕੋਈ ਸੈਲਫ ਰਿਸਪੈਕਟ ਹੀ ਨਹੀਂ ਹੈ, ਇਹ ਤਾਂ ਬੇਕਦਰਿਆਂ ਤਰ੍ਹਾਂ, ਇਹਨੂੰ ਕੋਈ ਇੱਜ਼ਤ ਦੀ ਪਰਵਾਹ ਹੀ ਨਹੀਂ ਹੈ। ਕੱਲ੍ਹ ਤਾਂ ਇਸ ਦੀ ਏਡੀ ਵੱਡੀ ਬੇਇੱਜ਼ਤੀ ਕੀਤੀ ਸੀ, ਇਸ 'ਤੇ ਇੰਨੇ ਟੌਂਟ ਮਾਰੇ ਸੀ, ਇਹ ਅੱਜ ਫੇਰ ਉਸੇ ਜਗ੍ਹਾ 'ਤੇ ਆ ਕੇ ਬੈਠ ਗਿਆ ਹੈ। ਜਦੋਂ ਆਪਾਂ ਜਿੱਥੇ ਆਪਣੀ ਕਦਰ ਨਹੀਂ, ਜੇਕਰ ਆਪਾਂ ਉੱਥੇ ਫਿਰ ਤੋਂ ਦੁਬਾਰਾ ਜਾ ਖੜ੍ਹੇ ਹੁੰਦੇ ਹਾਂ, ਤਾਂ ਫਿਰ ਆਪਣੀ ਸੈਲਫ ਰਿਸਪੈਕਟ ਜਮਾਂ ਡਾਊਨ ਹੋ ਜਾਂਦੀ ਹੈ। ਫਿਰ ਆਪਣੀ ਸਮਾਜ ਦੇ ਵਿੱਚ ਚਾਰ ਬੰਦਿਆਂ ਦੇ ਵਿੱਚ ਕਦਰ ਨਹੀਂ ਰਹਿੰਦੀ। ਉਸ ਜਗ੍ਹਾ 'ਤੇ ਜਾਣਾ ਅਵੋਇਡ ਕਰੋ ਜਿਸ ਜਗ੍ਹਾ 'ਤੇ ਤੁਹਾਡੀ ਇੱਕ ਵਾਰੀ ਬੇਕਦਰੀ ਹੋਈ ਹੈ, ਚਾਹੇ ਤੁਹਾਨੂੰ ਸਾਹਮਣੇ ਵਾਲੇ ਇਨਸਾਨ ਨੇ ਕੁਛ ਅਜਿਹਾ ਕਿਹਾ ਜਿਸ ਨਾਲ ਤੁਹਾਡੀ ਸੈਲਫ ਰਿਸਪੈਕਟ 'ਤੇ ਹਾਨੀ ਹੋਈ ਹੈ। ਚਾਰ ਬੰਦਿਆਂ ਨੂੰ ਪਤਾ ਹੈ ਕਿ ਇਸ ਥਾਂ 'ਤੇ ਇਸ ਬੰਦੇ ਨੂੰ ਇਹ ਗੱਲ ਕਹੀ ਗਈ ਹੈ। ਉਸ ਥਾਂ 'ਤੇ ਜਾਣਾ ਘੱਟ ਤੋਂ ਘੱਟ ਜਾਣਾ ਸ਼ੁਰੂ ਕਰ ਦਿਓ, ਉਸ ਜਗ੍ਹਾ ਨੂੰ ਅਵੋਇਡ ਕਰਨਾ ਸ਼ੁਰੂ ਕਰ ਦਿਓ। ਜੇਕਰ ਆਪਾਂ ਉਸ ਜਗ੍ਹਾ 'ਤੇ ਬਾਰ-ਬਾਰ ਜਾਂਦੇ ਹਾਂ, ਫਿਰ ਅਗਲਾ ਬੰਦਾ ਇਹ ਸੋਚਦਾ ਹੈ ਵੀ ਇਹ ਤਾਂ ਬੇਸ਼ਰਮ ਹੈ, ਇਸ ਨੂੰ ਤਾਂ ਆਪਣੀ ਇੱਜ਼ਤ ਦੀ ਪਰਵਾਹ ਹੀ ਨਹੀਂ, ਇਹ ਤਾਂ ਆਪਣੀ ਸੈਲਫ ਰਿਸਪੈਕਟ ਹੀ ਨਹੀਂ, ਧਿਆਨ ਹੀ ਨਹੀਂ ਰੱਖਦਾ। ਫਿਰ ਦੂਸਰਾ ਬੰਦੇ ਦੇ ਅੰਦਰ ਤੁਹਾਡੀ, ਦੂਸਰੇ ਇਨਸਾਨ ਦੇ ਸਾਹਮਣੇ ਤੁਹਾਡੀ ਰਿਸਪੈਕਟ ਬਿਲਕੁਲ ਡਾਊਨ ਹੋ ਜਾਂਦੀ ਹੈ। ਇਸ ਕਰਕੇ ਉਹਨਾਂ ਥਾਵਾਂ 'ਤੇ ਅਵੋਇਡ ਕਰੋ ਜਾਣਾ ਜਿੱਥੇ ਤੁਹਾਡੀ ਰਿਸਪੈਕਟ ਨਹੀਂ। ਹੁਣ ਆਪਾਂ ਗੱਲ ਕਰਦੇ ਹਾਂ ਚੌਥੇ ਪੁਆਇੰਟ ਬਾਰੇ। ਚੌਥਾ ਪੁਆਇੰਟ ਹੈ ਜੀ, ਕਦੇ ਵੀ ਤਤਪਰ ਤਿਆਰ ਨਾ ਰਹੋ। ਕਿਸੇ ਨੇ ਇੱਕ ਆਵਾਜ਼ ਮਾਰੀ, ਉਸਦੀ ਇੱਕ ਆਵਾਜ਼ ਮਾਰਨ 'ਤੇ ਤੁਸੀਂ ਚਲੇ ਜਾਂਦੇ ਹੋ, ਜਾਂ ਫਿਰ ਉਸਨੇ ਤੁਹਾਨੂੰ ਸੱਦਿਆ ਹੀ ਨਹੀਂ, ਤੁਸੀਂ ਮੌਕਾ ਦੇਖ ਲਿਆ ਕਿ ਇਸ ਜਗ੍ਹਾ 'ਤੇ ਮੈਨੂੰ ਜਾਣਾ ਚਾਹੀਦਾ ਹੈ, ਮੇਰੀ ਲੋੜ ਹੈ, ਅਤੇ ਤੁਸੀਂ ਚਲੇ ਜਾਂਦੇ ਹੋ, ਤਾਂ ਉੱਥੇ ਵੀ ਫਿਰ ਆਪਣੀ ਇੱਜ਼ਤ ਨਹੀਂ ਰਹਿੰਦੀ, ਕਿਉਂਕਿ ਉਹ ਇਨਸਾਨ ਫਿਰ ਤੁਹਾਨੂੰ ਇਹ ਸਮਝਦਾ ਹੈ ਕਿ ਨਾ ਇਹਨੂੰ ਮੈਂ ਸੱਦਿਆ ਨਾ ਬੁਲਾਇਆ, ਫਿਰ ਵੀ ਇਹ ਮੇਰੇ ਉੱਤੇ ਚੜ੍ਹਦਾ ਹੈ। ਬਿਨ ਬੁਲਾਇਆ, ਬਿਨ ਬੁਲਾਏ ਮਹਿਮਾਨ ਦੀ ਕਦਰ ਕੋਈ ਬਿਲਕੁਲ ਵੀ ਨਹੀਂ ਕਰਦਾ। ਇਸ ਕਰਕੇ ਹਮੇਸ਼ਾ ਤੁਸੀਂ ਜੇ ਕੋਈ ਤੁਹਾਨੂੰ ਸੱਦਦਾ ਵੀ ਹੈ, ਫਿਰ ਵੀ ਉਸ ਜਗ੍ਹਾ 'ਤੇ ਤੁਸੀਂ 10 ਮਿੰਟ ਲੇਟ ਪਹੁੰਚਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਦੋਂ ਆਪਾਂ ਕਿਸੇ ਦੇ ਲਈ ਤਤਪਰ ਤਿਆਰ ਰਹਿੰਦੇ ਹਾਂ, ਹਮੇਸ਼ਾ ਬਿਨਾਂ ਆਵਾਜ਼ ਮਾਰੇ ਤੋਂ ਤਿਆਰ ਰਹਿੰਦੇ ਹਾਂ, ਤਾਂ ਫਿਰ ਉਹ ਇਨਸਾਨ ਆਪਣੀ ਕਦਰ ਨਹੀਂ ਕਰਦਾ। ਕਹਿ ਦਿੰਦਾ, ਇਹ ਤਾਂ ਫਰੀ ਹੈ, ਇਹਦੇ ਕੋਲ ਕਿਹੜਾ ਕੰਮ ਹੈ, ਇਸ ਨੂੰ ਜਿੱਥੇ ਵੀ ਸੱਦ ਲਓ ਉੱਥੇ ਹੀ ਤਿਆਰ ਰਹਿੰਦਾ ਹੈ। ਇਸ ਕਰਕੇ ਉਸ ਜਗ੍ਹਾ 'ਤੇ ਜਿੱਥੇ ਵੀ ਜਾਣਾ ਹੈ, ਉੱਥੇ ਥੋੜ੍ਹਾ ਕਦਰ ਨਾਲ ਜਾਓ, ਰਿਸਪੈਕਟ ਨਾਲ ਜਾਓ। ਬਿਨ ਬੁਲਾਏ ਮਹਿਮਾਨ ਕਦੇ ਨਹੀਂ ਬਣਨਾ ਚਾਹੀਦਾ। ਕਦੇ ਉਸ ਜਗ੍ਹਾ 'ਤੇ ਨਾ ਜਾਓ ਜਿੱਥੇ ਤੁਹਾਨੂੰ ਮਾੜਾ ਮੋਟਾ ਕੰਡਿਆਂ ਉੱਤੋਂ ਦੀ ਘੜੀਸਿਆ ਗਿਆ ਹੋਵੇ। ਉਸ ਜਗ੍ਹਾ 'ਤੇ ਜਾਣਾ ਅਵੋਇਡ ਕਰੋ।
ਛੇਵੀਂ ਗੱਲ ਜੀ, ਕਦੇ ਵੀ ਕਿਸੇ ਨੂੰ ਆਪਣਾ ਫਾਇਦਾ ਨਾ ਚੱਕਣ ਦੇਵੋ। ਜੇਕਰ ਤੁਹਾਨੂੰ ਪਤਾ ਲੱਗ ਗਿਆ ਹੈ ਵੀ ਇਸ ਜਗ੍ਹਾ 'ਤੇ ਮੇਰਾ ਫਾਇਦਾ ਚੁੱਕਿਆ ਜਾ ਰਿਹਾ ਹੈ ਜਾਂ ਮੈਨੂੰ ਆਪਣੇ ਜ਼ਰੂਰਤ ਦੇ ਲਈ ਇੱਥੇ ਮੈਨੂੰ ਵਰਤਿਆ ਜਾ ਰਿਹਾ ਹੈ, ਉੱਥੋਂ ਤੁਸੀਂ ਉਸ ਦੇ ਨਾਲ ਦੀ ਨਾਲ ਹੀ ਉਸਨੂੰ ਉਸ ਗੱਲ ਦਾ ਜਵਾਬ ਦੇ ਦੇਵੋ, ਜਿੱਥੇ ਤੁਹਾਨੂੰ ਲੱਗਦਾ ਹੈ ਕਿ ਹੁਣ ਇੱਥੇ ਮੇਰਾ ਫਾਇਦਾ ਚੁੱਕ ਰਹੇ ਨੇ, ਮੈਨੂੰ ਆਪਣੀ ਲੋੜ ਦੇ ਲਈ ਵਰਤ ਰਹੇ ਨੇ। ਕੋਂਫੀਡੈਂਸ ਦੇ ਵਿੱਚ ਉਸ ਗੱਲ ਦਾ ਆਪ ਹਿੰਮਤ ਨਾਲ ਜਵਾਬ ਦੇਵੋ, ਕਿਉਂਕਿ ਉੱਥੇ ਫਿਰ ਆਪਣਾ ਇੱਕ ਜਣਾ ਜਦੋਂ ਆਪਣਾ ਫਾਇਦਾ ਚੱਕ ਲੈਂਦਾ ਹੈ, ਫਿਰ ਉਸ ਦੇਖੋ ਦੇਖ ਦੂਸਰੇ ਵੀ ਆਪਾਂ ਨੂੰ ਆਪਣਾ ਵਰਤਣਾ ਸ਼ੁਰੂ ਕਰ ਦਿੰਦੇ ਨੇ। ਫਿਰ ਉੱਥੇ ਆਪਣੀ ਰਿਸਪੈਕਟ ਬਿਲਕੁਲ ਘੱਟ ਜਾਂਦੀ ਹੈ, ਰਿਸਪੈਕਟ ਘੱਟ ਜਾਂਦੀ ਨਹੀਂ। ਕਹਿ ਦਿੰਦੇ ਨੇ ਕਿ ਨੈਪਕਿਨ ਵਾਂਗੂ ਵਰਤ ਕੇ ਅਗਲੇ ਨੂੰ ਸਿੱਟ ਦੇਣਾ, ਜਿਹਦੇ ਲੋੜ ਪਈ ਤਾਂ ਚੱਕ ਲੈਣਾ, ਜਦੋਂ ਨਹੀਂ ਲੋੜ ਤੇ ਨੈਪਕਿਨ ਵਾਂਗੂ ਵਰਤ ਕੇ ਸਿੱਟ ਦੇਣਾ। ਕਿਸੇ ਦੇ ਨੈਪਕਿਨ ਨਾ ਬਣੋ, ਕਿਸੇ ਨੂੰ ਆਪਣਾ ਫਾਇਦਾ ਨਾ ਚੁੱਕਣ ਦੇਵੋ। ਇੰਨਾ ਕੁ ਹੀ ਆਪਣਾ ਖਿਆਲ ਜ਼ਰੂਰ ਰੱਖਣਾ ਚਾਹੀਦਾ ਹੈ, ਜੇਕਰ ਤੁਸੀਂ ਸਮਾਜ ਦੇ ਵਿੱਚ ਕਦਰ, ਆਪਣੀ ਇੱਜ਼ਤ ਵਧਾਉਣਾ ਚਾਹੁੰਦੇ ਹੋ। ਛੇਵੀਂ ਗੱਲ ਜੀ, ਆਪਣੇ ਜ਼ੁਬਾਨ 'ਤੇ ਪੱਕੇ ਰਹੋ। ਕੀ ਕਾਰਨ ਹੈ ਜੀ? ਜੇਕਰ ਤੁਸੀਂ ਕਿਸੇ ਨੂੰ ਆਪਣੀ ਜ਼ੁਬਾਨ ਦੇ ਦਿੱਤੀ ਹੈ, ਬਾਅਦ ਵਿੱਚ ਤੁਸੀਂ ਮੁੱਕਰ ਜਾਂਦੇ ਹੋ ਤਾਂ ਲੋਕ ਉਸ ਨੂੰ ਬੰਦਾ ਹੀ ਨਹੀਂ ਸਮਝਦੇ, ਕਿਉਂਕਿ ਪੰਜਾਬੀ ਨੇ ਜਿਹੜੇ ਉਹ ਆਪਣੀਆਂ ਦੋ ਗੱਲਾਂ ਤੋਂ ਹੀ ਜਾਣੇ ਜਾਂਦੇ ਨੇ, ਇੱਕ ਤਾਂ ਅਣਖ ਅਤੇ ਇੱਕ ਜ਼ੁਬਾਨ। ਕੋਈ ਅਜਿਹੀ ਚੀਜ਼ ਆਪਣੇ ਮੂੰਹ ਵਿੱਚੋਂ ਨਿਕਲ ਗਈ ਹੈ, ਆਪਾਂ ਜ਼ੁਬਾਨ ਦੇ ਦਿੱਤੀ ਹੈ, ਜੇਕਰ ਆਪਾਂ ਉਸ ਜ਼ੁਬਾਨ ਤੋਂ ਮੁੱਕਰ ਜਾਂਦੇ ਹਾਂ ਤਾਂ ਫਿਰ ਆਪਣੀ ਰਿਸਪੈਕਟ ਨਹੀਂ ਰਹਿੰਦੀ। ਜੇਕਰ ਆਪਾਂ ਆਪਣੀ ਜ਼ੁਬਾਨ 'ਤੇ ਪੱਕੇ ਹਾਂ ਵੀ ਮੈਂ ਤਾਂ ਹੁਣ ਇਹ ਜ਼ੁਬਾਨ ਕਰ ਦਿੱਤੀ, ਮੈਂ ਤਾਂ ਇਸ 'ਤੇ ਹੁਣ ਖਰਾ ਹੀ ਉਤਰਨਾ ਹੈ, ਭਾਵੇਂ ਇੱਧਰਲਾ ਪਾਸਾ ਇੱਧਰ ਹੋ ਜਾਵੇ, ਮੈਂ ਤਾਂ ਹੁਣ ਜ਼ੁਬਾਨ ਕਰ ਦਿੱਤੀ ਹੈ ਅਤੇ ਇਸ ਨੂੰ ਪੁਗਾਉਣੀ ਹੀ ਪੁਗਾਉਣੀ ਹੈ। ਫਿਰ ਤੁਹਾਡੀ ਚਾਰ ਬੰਦਿਆਂ ਦੇ ਵਿੱਚ ਵੀ ਅਗਲਾ ਗੱਲ ਕਰਦਾ ਹੈ ਕਿ ਉਹ ਇਨਸਾਨ ਤਾਂ, ਉਸਦੀ ਤਾਂ ਕੋਈ ਵੀ ਰੀਸ ਨਹੀਂ ਕਰ ਸਕਦਾ, ਉਹ ਤਾਂ ਜ਼ੁਬਾਨ ਦਾ ਪੱਕਾ ਹੈ। ਤੁਹਾਡੇ ਪਿੱਠ 'ਤੇ ਵੀ ਤੁਹਾਡੀ ਫਿਰ ਇੱਜ਼ਤ ਬਣਦੀ ਹੈ। ਕਹਿ ਦਿੰਦੇ ਵੀ ਜੇ ਉਸ ਬੰਦੇ ਨੇ ਤੁਹਾਨੂੰ ਜ਼ੁਬਾਨ ਦਿੱਤੀ ਹੈ, ਉਹ ਤਾਂ ਫਿਰ ਜ਼ੁਬਾਨ ਦਾ ਪੱਕਾ ਹੈ, ਉਹ ਤਾਂ ਆਪਣੀ ਜ਼ੁਬਾਨ ਨਿਭਾ ਕੇ ਹੀ ਛੱਡੂਗਾ। ਇਸ ਕਰਕੇ ਆਪਣੀ ਜ਼ੁਬਾਨ 'ਤੇ ਕਦੇ ਨਾ ਮੁੱਕਰੋ। ਆਪਣੇ ਜ਼ੁਬਾਨ ਦਾ ਖੱਟਿਆ ਹੀ ਆਪਾਂ ਖਾਂਦੇ ਹਾਂ। ਜ਼ੁਬਾਨ ਦੇ ਪੱਕੇ ਰਹੋ, ਜ਼ੁਬਾਨ ਉੱਥੇ ਕਰੋ ਜਿੱਥੇ ਆਪਾਂ ਨਿਭ ਸਕੀਏ। ਜਿੱਥੇ ਆਪਾਂ ਨੂੰ ਪਤਾ ਹੈ ਵੀ ਇੱਥੇ ਆਪਾਂ ਨਹੀਂ ਨਿਭ ਸਕਦੇ, ਉੱਥੇ ਆਪਣੇ ਆਪ ਨੂੰ ਅਵੋਇਡ ਕਰੋ। ਇਸ ਕਰਕੇ ਆਪਣੀ ਜ਼ੁਬਾਨ 'ਤੇ ਕੰਟਰੋਲ ਵੀ ਰੱਖੋ ਅਤੇ ਆਪਣੀ ਜ਼ੁਬਾਨ 'ਤੇ ਪੱਕੇ ਵੀ ਰਹੋ। ਇਹਨਾਂ ਦੋ ਗੱਲਾਂ ਦਾ ਧਿਆਨ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਰੱਖਣਾ ਚਾਹੀਦਾ। ਜ਼ੁਬਾਨ ਨੂੰ ਉੱਥੇ ਹੀ ਖੋਲ੍ਹਣਾ ਚਾਹੀਦਾ ਜਿੱਥੇ ਆਪਣੀ ਲੋੜ ਹੈ। ਜਿਸ ਇਨਸਾਨ ਨੇ ਆਪਣੀ ਜ਼ੁਬਾਨ 'ਤੇ ਕਾਬੂ ਪਾ ਲਿਆ, ਬੇਮਤਲਬ ਦਾ ਬੋਲਣਾ, ਬੇਮਤਲਬ ਦੀ ਗੱਲ ਨਹੀਂ ਕਰਦਾ, ਉਸ ਇਨਸਾਨ ਨੇ ਸਮਝ ਲਓ ਜਗਤ ਦੇ ਵਿੱਚ, ਜਗਤ ਨੂੰ ਆਪਣੇ ਕਾਬੂ ਦੇ ਵਿੱਚ ਕਰ ਲੈਂਦਾ ਹੈ, ਜਿਹੜਾ ਇਨਸਾਨ ਆਪਣੀ ਜ਼ੁਬਾਨ ਨੂੰ ਕਾਬੂ ਕਰ ਲੈਂਦਾ ਹੈ।
ਕਹਿੰਦੇ ਨਾ, ਬੋਲਣ ਲੱਗਿਆਂ ਤਾਂ ਜ਼ਰੂਰ ਹੀ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਖਾਣ ਲੱਗਿਆਂ ਬੇਸ਼ੱਕ ਨਾ ਸੋਚੋ, ਪਰ ਬੋਲਣ ਲੱਗਿਆਂ ਤਾਂ ਜ਼ਰੂਰ ਸੋਚ ਸਮਝ ਕੇ ਬੋਲਣਾ ਚਾਹੀਦਾ ਵੀ ਆਪਾਂ ਕੀ ਬੋਲ ਰਹੇ ਹਾਂ, ਕੀ ਨਹੀਂ ਬੋਲ ਰਹੇ। ਇਸ ਕਰਕੇ ਇਹਨਾਂ ਸੱਤ ਗੱਲਾਂ ਦਾ ਧਿਆਨ ਰੱਖੋ ਆਪਣੀ ਜ਼ਿੰਦਗੀ ਦੇ ਵਿੱਚ। ਜੇਕਰ ਤੁਸੀਂ ਇਹਨਾਂ ਚੀਜ਼ਾਂ ਦਾ, ਇਹਨਾਂ ਗੱਲਾਂ ਦਾ ਧਿਆਨ ਰੱਖਦੇ ਹੋ, ਤਾਂ ਤੁਸੀਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਨਿਰਾਸ਼ਾ ਨਹੀਂ ਫੇਸ ਕਰੋਗੇ, ਕਦੇ ਵੀ ਆਪਣੇ ਆਪ ਨੂੰ ਟੁੱਟਿਆ ਹੋਇਆ ਨਹੀਂ ਮਹਿਸੂਸ ਕਰੋਗੇ, ਕਦੇ ਵੀ ਤੁਹਾਨੂੰ ਕਿਸੇ ਵੀ ਗੱਲ ਦੀ ਟੈਨਸ਼ਨ ਨਹੀਂ ਹੋਵੇਗੀ। ਕਿਉਂਕਿ ਜੇਕਰ ਆਪਾਂ ਇਹਨਾਂ ਸੱਤ ਗੱਲਾਂ ਦਾ ਧਿਆਨ ਰੱਖਾਂਗੇ। ਜੇਕਰ ਆਪਾਂ ਆਪਣੀ ਜ਼ੁਬਾਨ 'ਤੇ ਖੱਟਿਆ ਖਾਂਦੇ ਹਾਂ, ਜ਼ੁਬਾਨ ਦੇ ਦਿੰਦੇ ਹਾਂ ਅਜਿਹੀ ਜਿਹਾ ਥਾਂ, ਜ਼ੁਬਾਨ ਦੇ ਕੇ ਘਰ ਵਿੱਚ ਆਪਾਂ ਨੂੰ ਕਈ ਵਾਰ ਨੀਂਦ ਨਹੀਂ ਆਉਂਦੀ ਵੀ ਫਲਾਨੇ ਥਾਂ ਆਪਾਂ ਇਹ ਗੱਲ ਕਹਿ ਆਂਦੀ। ਇਸ ਕਰਕੇ ਜ਼ੁਬਾਨ 'ਤੇ ਪੂਰਾ ਕੰਟਰੋਲ ਰੱਖਣਾ ਚਾਹੀਦਾ ਹੈ ਕਿ ਬਾਅਦ ਵਿੱਚ ਆਪਾਂ ਨੂੰ ਉਸ ਗੱਲ ਦਾ ਪਛਤਾਵਾ ਨਾ ਹੋਵੇ। ਮੂੰਹ 'ਚੋਂ ਨਿਕਲੀ ਹੋਈ ਗੱਲ ਕਹਿੰਦੇ ਵਾਪਸ ਨਹੀਂ ਪੈਂਦੀ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜੇਕਰ ਤੁਸੀਂ ਚਾਹੁੰਦੇ ਹੋ ਸਮਾਜ ਦੇ ਵਿੱਚ ਇੱਜ਼ਤ ਵਾਲੀ ਜ਼ਿੰਦਗੀ ਜਿਉਣੀ। ਇਹ ਸੀ ਜੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਲਾਈਕ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।